ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਐਕਸਪਲੋਰ ਟੀਵੀ ਅਤੇ Press Punjab ਚੌਵੀ ਦੇ ਨਾਲ। ਅੱਜ ਸਾਡੀ ਟੀਮ ਪਹੁੰਚੀ ਆ ਥਾਣਾ ਨਿਹਾਲ ਸਿੰਘ ਵਾਲਾ ਵਿਖੇ, ਜਿੱਥੇ ਕਿ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਆ। ਰਾਜਸਥਾਨ ਤੋਂ ਲਿਆ ਕੇ ਦੋ ਵਿਅਕਤੀ ਚੂਰਾ ਪੋਸਤ ਦਾ ਕੰਮ ਕਰਦੇ ਸਨ, ਤੀਹ ਕਿਲੋ ਚੂਰਾ ਪੋਸਤ ਬਰਾਮਦ ਹੋਇਆ। ਅੱਗੇ ਕਰਦੇ ਆ ਅਮਰਜੀਤ ਸਿੰਘ, ਥਾਣਾ ਮੁਖੀ ਨਿਹਾਲ ਸਿੰਘ ਵਾਲਾ ਨਾਲ ਗੱਲਬਾਤ, ਦਿਖਾਉਣੇ ਤੁਹਾਨੂੰ ਮੌਕੇ ਦੀਆਂ ਲਾਈਵ ਤਸਵੀਰਾਂ।
ਬੋਲੋ। ਹਾਂਜੀ ਸਰ, ਇੱਕ ਅ, ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਹੈ, ਵੱਡੀ ਸਫਲਤਾ ਮਿਲੀ ਹੈ ਨਿਹਾਲ ਸਿੰਘ ਵਾਲਾ ਪੁਲਿਸ ਨੂੰ। ਅਹ, ਕੀ ਹੈ ਮਾਮਲਾ ਜੀ?
ਇਹ ਮਾਨਯੋਗ ਸਾਡੇ ਐਸਐਸਪੀ ਸਾਹਿਬ ਵੱਲੋਂ ਅਹ, ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ। ਉਹਦੇ ਤਹਿਤ ਸਾਡੇ ਸਬ ਇੰਸਪੈਕਟਰ ਐਸਆਈ ਬਲਵੀਰ ਸਿੰਘ ਨੇ ਉਹਨਾਂ ਪਾਸ ਜਿਹੜੀ ਮੁਖਬਰੀ ਹੋਈ ਸੀਗੀ ਤੇ ਉਹਨਾਂ ਨੇ ਇਹ ਵੀ ਇੱਕ ਟਰੱਕ ਨੰਬਰ ਪੀਬੀ ਉਨੱਤੀ ਐਕਸ ਨੜਿੰਨਵੇਂ ਜ਼ੀਰੋ ਤਿੰਨ ਵਿੱਚ ਬੰਦੇ ਜਿਹੜੇ ਲਿਆ ਕੇ ਆਪਣਾ ਅਮ, ਭੁੱਕੀ ਚੂਰਾ ਪੋਸਤ ਰਾਜਸਥਾਨ ਤੋਂ ਲਿਆ ਕੇ ਇੱਧਰ ਵੇਚਦੇ ਆ। ਤੇ ਇਹ ਇਤਲਾਹ ਮਿਲਣ ਤੇ ਇਹਨਾਂ ਨੇ ਨਾਕਾ ਲਾ ਲਿਆ ਜੀ ਦੀਨਾ ਸਾਈਡ। ਨਾਕਾ ਲਾ ਕੇ ਜਦੋਂ ਆਉਂਦੀ ਗੱਡੀ ਚੈੱਕ ਕੀਤੀ ਤਾਂ ਉਹਦੇ ਵਿੱਚ ਇਹਨਾਂ ਨੇ ਜਿਹੜੇ ਤੀਹ ਕਿਲੋ ਭੁੱਕੀ ਚੂਰਾ ਪੋਸਤ ਅਮ, ਪਲਾਸਟਿਕ ਦੇ ਗੱਟੂ ਵਿੱਚ ਪਾ ਕੇ ਰੱਖੀ ਹੋਈ ਸੀਗੀ ਤੇ ਉਹਨੂੰ ਜਦੋਂ ਚੈੱਕ ਕੀਤਾ ਤੇ ਉਹ ਮਿਲਣ ਤੇ ਬਰਾਮਦ ਹੋਣ ਤੇ ਇਹਦੇ ਖਿਲਾਫ ਵੀ ਭੁਪਿੰਦਰ ਸਿੰਘ ਪੁੱਤਰ ਬਿੱਕਰ ਸਿੰਘ ਬਾਕੀ ਵਾਸੀ ਸਰਾਵਾਂ ਵਾਲਾ, ਰਾਜਸਥਾਨ ਦਾ ਰਹਿਣ ਵਾਲਾ ਬੰਦਾ ਡ- ਜਿਹੜਾ ਡਰਾਈਵਰੀ ਕਰਦਾ, ਉਹਦੇ ਨਾਲ ਜਿਹੜਾ ਹੈਲਪਰ ਸੀਗਾ ਜੀ ਉਹ ਬਲਵਿੰਦਰ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਫੂਲੇ ਵਾਲਾ, ਥਾਣਾ ਬਾਘਾ ਪੁਰਾਣਾ ਦਾ ਰਹਿਣ ਵਾਲਾ। ਇਹ ਇਹਨਾਂ ਪਾਸੋਂ ਤੀਹ ਕਿਲੋ ਭੁੱਕੀ ਬਰਾਮਦ ਹੋਣ ਤੇ ਮੁਕੱਦਮਾ ਨੰਬਰ ਇੱਕ ਸੌ ਬਵੰਜਾ ਤੇਈ ਚਾਰ ਚੌਵੀ ਅਸੀਂ ਦਰਜ ਰਜਿਸਟਰ ਕੀਤਾ ਤੇ ਹੁਣ ਇਹਨਾਂ ਨੂੰ ਅੱਜ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਹੁਣ ਇਹਨਾਂ ਤੋਂ ਅੱਗੇ ਕਿੱਥੋਂ ਲਿਆਉਂਦੇ ਆ, ਕਿਹਨੂੰ ਦਿੰਦੇ ਸੀ, ਇਹ ਸਾਰੀ ਪੁੱਛਗਿੱਛ ਇਹਨਾਂ ਤੋਂ ਕਰਾਂਗੇ।
ਇਹ ਇਸ ਮਾਮਲੇ ਦੇ ਵਿੱਚ ਦੋ ਹੀ ਹੈ ਦੋਸ਼ੀ ਜਾਂ ਹੋਰ ਵੀ ਅਹ,
ਇਸ ਮਾਮਲੇ ਵਿੱਚ ਗੱਡੀ ਦਾ ਡਰਾਈਵਰ ਵੀ ਅਹ, ਜਿਹੜਾ ਗੱਡੀ ਦਾ ਮਾਲਕ ਆ ਉਹ ਉਹ ਉਹਦਾ ਵੀ ਸਾਹਮਣੇ ਆ ਰਿਹਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਅਹ, ਤੇ ਅਹ, ਦੋਸ਼ੀ ਜਿਹੜੇ ਗ੍ਰਿਫਤਾਰ ਅਹ, ਕਿੰਨੇ ਕੀਤੇ ਗਏ ਹੈ ਜੀ?
ਹੁਣ ਤੱਕ ਦੋ ਦੋਸ਼ੀ ਇਹਦੇ ਗ੍ਰਿਫਤਾਰ ਹੋ ਚੁੱਕੇ ਨੇ।